ਅਮਰੀਕਾ ਜਾਣ ਵਾਲੇ ਭਾਰਤੀ ਯਾਤਰੀਆਂ ਲਈ ਖੁਸ਼ਖਬਰੀ ਹੈ ਅਮਰੀਕਾ ਵੀਜ਼ਾ ਦੇ ਲਈ ਉਡੀਕ ਸਮੇਂ ਦੇ ਵਿੱਚ ਕਾਫੀ ਕਮੀ ਆਈ ਹੈ ਨਵੀਂ ਦਿੱਲੀ ਦੇ ਵਿੱਚ ਵਿਦਿਆਰਥੀਆਂ ਤੇ ਐਕਸਚੇਂਜ ਵੀਜ਼ਾ ਦੇ ਲਈ ਉਡੀਕ ਸਮੇਂ ਦੇ ਵਿੱਚ ਕਾਫੀ ਕਮੀ ਆਈ ਹੈ ਅਮਰੀਕੀ ਵੀਜ਼ਾ ਦੇ ਲਈ ਲੰਬੇ ਸਮੇਂ ਤੋਂ ਠੀਕ ਕਰਨ ਤੋਂ ਪਰੇਸ਼ਾਨ ਭਾਰਤੀ ਯਾਤਰੀਆਂ ਲਈ ਇਹ ਖੁਸ਼ਖਬਰੀ ਹੈ ਕਿਉਂਕਿ ਅਮਰੀਕੀ ਵੀਜ਼ਾ ਦੇ ਲਈ ਉਡੀਕ ਸਮਾਂ ਹੁਣ ਘਟ ਗਿਆ ਹੈ ਖਾਸ ਕਰਕੇ ਨਵੀਂ ਦਿੱਲੀ ਦੇ ਵਿੱਚ ਬਹੁਤ ਸਾਰੇ ਵੀਜ਼ਾ ਦੇ ਲਈ ਸਮਾਂ ਅੱਧੇ ਤੋਂ ਵੱਧ ਘਟਾ ਦਿੱਤਾ ਗਿਆ ਹੈ ਇਹ ਅਜੇ ਸਮੇਂ ਦੇ ਵਿੱਚ ਆਇਆ ਜਦੋਂ ਵਿਦਿਆਰਥੀ ਅਤੇ ਕਾਰੋਬਾਰੀ ਯਾਤਰਾ ਦੀ ਮੰਗ ਜ਼ਿਆਦਾ ਹੈ ਇਸ ਨਾਲ ਵਿਦਿਆਰਥੀਆਂ ਨੂੰ ਆਪਣੇ ਅਕਾਦਮਿਕ ਸੈਸ਼ਨਾਂ ਦੀ ਯੋਜਨਾ ਬਣਾਉਂਦੇ ਵਿੱਚ ਰਾਹਤ ਮਿਲੇਗੀ ਅਮਰੀਕੀ ਵਿਦੇਸ਼ ਵਿਭਾਗ ਦੀ ਗਲੋਬਲ ਵੀਜ਼ਾ ਵੇਟ ਟਾਈਮਸ ਵੈੱਬਸਾਈਟ ਤੇ ਡਾਟਾ ਨਵੀਂ ਦਿੱਲੀ ਚੇਨਈ ਕੋਲਕਾਤਾ ਮੁੰਬਈ ਅਤੇ ਹਦਰਾਬਾਦ ਵਰਗੇ ਪ੍ਰਮੁੱਖ ਪੱਤੀ ਸ਼ਹਿਰਤ ਵਿੱਚ ਵੀਜ਼ਾ ਮੁਲਾਕਾਤਾਂ ਸਮੇਂ ਵਿੱਚ ਮਹੱਤਵਪੂਰਨ ਬਦਲਾਅ ਦਿਖਾਉਂਦੇ ਨੇ ਨਵੀਂ ਦੇ ਵਿੱਚ ਐਫ ਐਮ ਅਤੇ ਜੇ ਵੀਜ਼ਾ ਲਈ ਉਡੀਕ ਦਾ 2 ਮਹੀਨੇ ਤੋਂ ਘਟਾ ਕੇ 3 ਘਟਾ ਦਿੱਤੀ ਗਈ ਹੈ ਨਵੀਂ ਦਿੱਲੀ ਦੇ ਵਿੱਚ ਐਪ 1 ਐਮ 1 ਜੇ 1 ਸ਼੍ਰੇਨੀਆਂ ਲਈ ਉਡੀਕ ਸਮਾਂ ਕਾਫੀ ਘਟਾ ਦਿੱਤਾ ਗਿਆ ਅਤੇ ਆਉਣ ਵਾਲੇ ਆਕਾਤਮਿਕ ਸੈਸ਼ਨਾਂ ਦੀ ਯੋਜਨਾ ਬਣਾ ਰਹੇ ਵਿਦਿਆਰਥੀਆਂ ਦੇ ਲਈ ਇੱਕ ਵੱਡੀ ਰਾਹਤ ਹੈ ਖਾਸ ਕਰਕੇ ਜਿਨ੍ਹਾਂ ਦੇ ਲਈ ਰਿਪੋਰਟਿੰਗ ਤੇ ਸਮਾ ਸਮਾਵਾ ਸਖਤ ਨੇ ਯਾਨਕਿ ਦਿੱਲੀ ਦੇ ਵਿੱਚ ਬੀ 1 ਬੀ 2 ਵੀਜ਼ਾ ਪ੍ਰੋਸੈਸਿੰਗ ਦੇ ਸਮੇਂ ਵਿਵਦਲ ਦਿੱਤੇ ਗਏ ਨੇ ਇਹਨਾਂ ਨੂੰ 6 ਤੋਂ ਘਟਾ ਕੇ 3 ਮਹੀਨੇ ਕਰ ਦਿੱਤਾ ਗਿਆ ਦੇ ਦੇਸ ਦੇ ਪ੍ਰਕਿਰਿਆ ਤੇ ਮੁਲਾਕਾਤ ਦੀ ਉਪਲਬਧਤਾ ਦੁਦਾ ਸੁੰਦਾ ਤੇ ਉਪਲਬਧਤਾ ਮੁਲਾਕਾਤਾਂ ਨੂੰ ਦਸੁੰਦਾ ਨਾਕੇ ਬਿਨਕਾਰ ਦੇ ਲਈ ਔਸਤ ਉਡੀਕ ਸਮਾਂ ਮਿਜਵੜੇ ਸਮੇ ਦੇ ਵਿੱਚ ਤਾਜ਼ਾ ਕਿਰਾਵੜ ਖਾਸ ਦੋਤੇ ਮਾਤਾਪੂਰਣਾ ਕਿਉਂਕਿ ਭਾਰਤ ਦੁਨੀਆ ਭਰ ਦੇ ਵਿੱਚ ਅਮਰੀਕੀ ਵੀਜ਼ਾ ਬਿਨਕਾਰ ਤੇ ਸਭ ਤੋਂ ਵੱਡੇ ਸੌਤਾ ਵਿੱਚੋਂ ਇੱਕ ਬਣਿਆ ਹੋਇਆ ਛੁਟਕਿਆ ਤੋਂ ਬਾਅਦ ਦੁਬਾਰਾ ਖੁੱਲਣ ਵਾਲੇ ਵਿਦਿਆਰਥੀ ਅਤੇ ਯੂਨੀਵਰਸਟੀਆਂ ਦੇ ਲਈ ਅਕਾਦਮਿਕ ਸਮਸਮਾ ਦੇ ਨੇੜੇ ਆਉਣ ਦੇ ਨਾਲ 15 ਦਿਨਾਂ ਦਾ ਉਡੀਕ ਸਮਾਂ ਆਖਰੀ ਮਿੰਟ ਤੀਕਾ ਨੂੰ ਆਸਾਨ ਬਣਾਉਂਦਾ ਹੈ ਕੁਈ ਸ਼ਹਿਰਾਂ ਦੇ ਵਿੱਚ ਟੂਰਿਸਟ ਵੀਜ਼ਾ ਉਡੀਕ ਸਮਾਂ ਲੰਬਾ ਰਹਿੰਦਾ ਹੈ ਖਾਸ ਕਰਕੇ B1 ਅਤੇ B2 ਵੀਜ਼ਾ ਦੇ ਲਈ ਮੁੰਬਈ ਦੇ ਵਿੱਚ ਅਗਲੀ ਉਪਲਬਧ ਮੁਲਾਕਾਤ ਅਜੇ 9.5 ਮਹੀਨੇ ਦੂਰ ਹੈ ਹਦਯਾਬਾਦ ਦੇ ਵਿੱਚ ਵੀ ਇੱਕ ਸਮੇਂ 5 ਮਹੀਨੇ ਹੈ ਤੇ ਅੰਕੜੇ ਦੱਸਉਂਦੇ ਨੇ ਕਿ ਜਦੋਂ ਕਿ ਵਿਦਿਆਰਥੀ ਅਤੇ ਕੰਮ ਤੀਏ ਸ਼੍ਰੇਣੀਆਂ ਨੂੰ ਤਰਜੀ ਦਿੱਤੀ ਜਾ ਰਹੀ ਹੈ ਤੇ ਕੋਲਕਾਤਾ ਦੇ ਵਿੱਚ ਵਿਦਿਆਰਥੀ ਵੀਜ਼ਾ ਦੇ ਲਈ ਉਡੀਕ ਸਮਾਂ ਸਥਿਰ ਹੈ ਅਮਰੀਕਾ ਜਾਣ ਵਾਲੇ ਭਾਰਤੀ ਵਿਦਿਆਰਥੀਆਂ ਲਈ ਖੁਸ਼ਖਬਰੀ ਹੈ ਅਮਰੀਕਾ ਵੀਜ਼ਾ ਦੇ ਲਈ ਉਡੀਕ ਸਮੇਂ ਦੇ ਵਿੱਚ ਕਾਫੀ ਕਮੀ ਆਈ ਹੈ ਨਵੀਂ ਦਿੱਲੀ ਦੇ ਵਿੱਚ ਵਿਦਿਆਰਥੀ ਅਤੇ ਐਕਸਚੇਂਜ ਵੀਜ਼ਾ ਦੇ ਲਈ ਉਡੀਕ ਸਮੇਂ ਦੇ ਵਿੱਚ ਕਾਫੀ ਕਮੀ ਆਈ ਹੈ ਅਮਰੀਕੀ ਵੀਜ਼ਾ ਦੇ ਲਈ ਲੰਬੇ ਸਮੇਂ ਤੋਂ ਢੀਕ ਕਰਨ ਤੋਂ ਪਰੇਸ਼ਾਨ ਭਾਰਤੀ ਵਿਦਿਆਰਥੀਆਂ ਲਈ ਇਹ ਖੁਸ਼ਖਬਰੀ ਹੈ ਕਿਉਂਕਿ ਅਮਰੀਕੀ ਵੀਜ਼ਾ ਦੇ ਲਈ ਉਡੀਕ ਸਮਾਂ ਹੁਣ ਘਟ ਗਿਆ ਹੈ ਖਾਸ ਕਰਕੇ ਨਵੀਂ ਦਿੱਲੀ ਦੇ ਵਿੱਚ ਬਹੁਤ ਸਾਰੇ ਵੀਜ਼ਾ ਦੇ ਲਈ ਸਮਾਂ ਅੱਧੇ ਤੋਂ ਵੱਧ ਘਟਾ ਦਿੱਤਾ ਗਿਆ ਹੈ ਇਹ ਅਜੇ ਸਮੇਂ ਦੇ ਵਿੱਚ ਆਇਆ ਜਦੋਂ ਵਿਦਿਆਰਥੀ ਅਤੇ ਕਾਰੋਬਾਰੀ ਯਾਤਰਾ ਦੀ ਮੰਗ ਜ਼ਿਆਦਾ ਹੈ ਇਸ ਨਾਲ ਵਿਦਿਆਰਥੀਆਂ ਨੂੰ ਆਪਣੇ ਅਕਾਦਮਿਕ ਸੈਸ਼ਨਾਂ ਦੀ ਯੋਜਨਾ ਬਣਾਉਂਦੇ ਵਿੱਚ ਰਾਹਤ ਮਿਲੇਗੀ ਅਮਰੀਕੀ ਵਿਦੇਸ਼ ਵਿਭਾਗ ਦੀ ਗਲੋਬਲ ਵੀਜ਼ਾ ਵੇਟ ਟਾਈਮਸ ਵੈੱਬਸਾਈਟ ਤੇ ਡਾਟਾ ਨਵੀਂ ਦਿੱਲੀ ਚੇਨਈ ਕੋਲਕਾਤਾ ਮੁੰਬਈ ਅਤੇ ਹਦਰਾਬਾਦ ਵਰਗੇ ਪ੍ਰਮੁੱਖ ਭਾਰਤੀ ਸ਼ਹਿਰਤ ਵਿੱਚ ਵੀਜ਼ਾ ਮੁਲਾਕਾਤਾਂ ਸਮੇਂ ਵਿੱਚ ਮਹੱਤਵਪੂਰਨ ਬਦਲਾਅ ਦਿਖਾਉਂਦੇ ਨੇ ਨਵੀਂ ਦਿੱਲੀ ਵਿਚ ਫ ਏਮ ਅਤੇ ਜੀ ਵੀਜ਼ਾ ਲਈ ਉਡੀਕ ਦੋ ਮਹੀਨੇ ਤੋਂ ਘਟਾ ਕੇ 15 ਦਿਨ ਕਰ ਦਿੱਤੀ ਗਈ ਹੈ ਨਵੀਂ ਦਿੱਲੀ ਦੇ ਵਿੱਚ ਐਫ 1 ਏਮ 1 ਜੀ 1 ਸ਼ੁਅਨਿਆ ਲਈ ਉਡੀਕ ਸਮਾਂ ਕਾਫੀ ਘਟਾ ਦਿੱਤਾ ਗਿਆ ਅਤੇ ਆਉਣ ਵਾਲੇ ਆਕਾਦਮਿਕ ਸੈਸ਼ਨਾਂ ਦੀ ਯੋਜਨਾ ਬਣਾ ਰਹੇ ਵਿਦਿਆਰਥੀਆਂ ਲਈ ਇੱਕ ਵੱਡੀ ਰਾਹਤ ਹੈ ਖਾਸ ਕਰਕੇ ਜਿਨ੍ਹਾਂ ਦੇ ਲਈ ਰਿਪੋਰਟਿੰਗ ਜਾਂ ਸਮਾਸੀਮਾਵਾ ਸੱਤ ਨੇ ਯਾਨਕਿ ਦਿੱਲੀ ਦੇ ਵਿੱਚ वी1 पी2 वीजा प्रोसेसिंग ਦੇ ਸਮੇਂ ਵਿਵਦਲਿਤ ਹਿੱਤੇ ਗਏ ਨੇ ਇਹਨਾਂ ਨੂੰ 6 ਤੋਂ ਘਟਾ ਕੇ 3 ਮਹੀਨੇ ਕਰ ਦਿੱਤਾ ਗਿਆ ਤੇ ਤੇਜ਼ ਪ੍ਰਕਿਰਿਆ ਤੇ ਮੁਲਾਕਾਤ ਦੀ ਉਪਲਬਧਤਾ ਦੱਸ ਹੁੰਦਾ ਹੈ ਤੇ ਉਪਲਬਧਤਾ ਮੁਲਾਕਾਤਾਂ ਨੂੰ ਦੱਸ ਹੁੰਦਾ ਹੈ ਨਾ ਕਿ ਬਿਨਕਾਰ ਦੇ ਲਈ ਔਸਤ ਉਡੀਕ ਸਮਾਂ ਵੀਜ਼ਾ ਉਹ ਇੱਕ ਸਮੇਂ ਦੇ ਵਿੱਚ ਤਾਜ਼ਾ ਕਿਰਾਵਾਡ ਖਾਸ ਹੋਤੇ ਮਾਤਾਪੁਰਨਾ ਹੈ ਕਿਉਂਕਿ ਭਾਰਤ ਦੁਨੀਆ ਭਰ ਦੇ ਵਿੱਚ ਅਮਰੀਕੀ ਵੀਜ਼ਾ ਬਿਨਕਾਰ ਤੇ ਸਭ ਤੋਂ ਵੱਡੇ ਸੌਤਾ ਵਿੱਚ ਇੱਕ ਬਣਿਆ ਹੋਇਆ ਹੈ ਛੁਟਕਿਆ ਤੋਂ ਬਾਅਦ ਦੁਬਾਰਾ ਖੁੱਲਣ ਵਾਲੇ ਵਿਦਿਆਰਥੀ ਅਤੇ ਯੂਨੀਵਰਸਟੀਆਂ ਦੇ ਲਈ ਅਕਾਦਮਿਕ ਸਮਸਮਾ ਦੇ ਨੇੜੇ ਹੋਣ ਦੇ ਨਾਲ 15 ਦਿਨਾਂ ਦਾ ਉਹ ਇੱਕ ਸਮਾਂ ਆਖਰੀ ਮਿੰਟ ਦੀ ਯਾਤਰਾ ਨੂੰ ਆਸਾਨ ਬਣਾਉਂਦਾ ਹੈ ਕਈ ਸ਼ਹਿਰਾਂ ਦੇ ਵਿੱਚ ਟੂਰਿਸਟ ਵੀਜ਼ਾ ਉਹ ਇੱਕ ਸਮਾਂ ਲੰਮਾ ਰਹਿੰਦਾ ਹੈ ਖਾਸ ਕਰਕੇ B1 ਅਤੇ B2 ਵੀਜ਼ਾ ਦੇ ਲਈ ਮੁੰਬਈ ਦੇ ਵਿੱਚ ਅਗਲੀ ਉਪਲਬਧ ਮੁਲਾਕਾਤ ਅਜੇ 9.5 ਮਹੀਨੇ ਦੂਰ ਹੈ। ਹਦੋਬਾਦ ਦੇ ਵਿੱਚ ਠੀਕ ਸਮੇਂ 5 ਮਹੀਨੇ ਹੈ ਤੇ ਅੰਕੜੇ ਦੱਸਉਂਦੇ ਨੇ ਕਿ ਚਰੋਕੇ ਵਿਦਿਆਰਥੀ ਤੇ ਕਾਮਤੀਏ ਸ਼੍ਰੇਣੀਆਂ ਨੂੰ ਤਲਜੀ ਦਿੱਤੀ ਜਾ ਰਹੀ ਹੈ ਤੇ ਕੋਲਕਾਤਾ ਦੇ ਵਿੱਚ ਵਿਦਿਆਰਥੀ ਵਿਜ਼ਾ ਦਲੀਓ ਠੀਕ ਸਮੇਂ ਸਥਿਰ ਹੈ। ਅਮਰੀਕਾ ਜਾਣ ਵਾਲੇ ਭਾਰਤੀ ਯਾਤਰੀਆਂ ਲਈ ਖੁਸ਼ਖਬਰੀ ਹੈ ਅਮਰੀਕਾ ਵੀਜ਼ਾ ਦੇ ਲਈ ਉਡੀਕ ਸਮੇਂ ਦੇ ਵਿੱਚ ਕਾਫੀ ਕਮੀ ਆਈ ਹੈ ਨਵੀਂ ਦਿੱਲੀ ਦੇ ਵਿੱਚ ਵਿਦਿਆਰਥੀਆਂ ਤੇ ਐਕਸਚੇਂਜ ਵੀਜ਼ਾ ਦੇ ਲਈ ਉਡੀਕ ਸਮੇਂ ਦੇ ਵਿੱਚ ਕਾਫੀ ਕਮੀ ਆਈ ਹੈ ਅਮਰੀਕੀ ਵੀਜ਼ਾ ਦੇ ਲਈ ਲੰਬੇ ਸਮੇਂ ਤੋਂ ਠੀਕ ਕਰਨ ਤੋਂ ਪਰੇਸ਼ਾਨ ਭਾਰਤੀ ਯਾਤਰੀਆਂ ਲਈ ਇਹ ਖੁਸ਼ਖਬਰੀ ਹੈ ਕਿਉਂਕਿ ਅਮਰੀਕੀ ਵੀਜ਼ਾ ਦੇ ਲਈ ਉਡੀਕ ਸਮਾਂ ਹੁਣ ਘਟ ਗਿਆ ਹੈ ਖਾਸ ਕਰਕੇ ਨਵੀਂ ਦਿੱਲੀ ਦੇ ਵਿੱਚ ਬਹੁਤ ਸਾਰੇ ਵੀਜ਼ਾ ਦੇ ਲਈ ਸਮਾਂ ਅੱਧੇ ਤੋਂ ਵੱਧ ਘਟਾ ਦਿੱਤਾ ਗਿਆ ਹੈ ਇਹ ਅਜੇ ਸਮੇਂ ਦੇ ਵਿੱਚ ਆਇਆ ਜਦੋਂ ਵਿਦਿਆਰਥੀ ਅਤੇ ਕਾਰੋਬਾਰੀ ਯਾਤਰਾ ਦੀ ਮੰਗ ਜ਼ਿਆਦਾ ਹੈ ਇਸ ਨਾਲ ਵਿਦਿਆਰਥੀਆਂ ਨੂੰ ਆਪਣੇ ਅਕਾਦਮਿਕ ਸੈਸ਼ਨਾਂ ਦੀ ਯੋਜਨਾ ਬਣਾਉਂਦੇ ਵਿੱਚ ਰਾਹਤ ਮਿਲੇਗੀ ਅਮਰੀਕੀ ਵਿਦੇਸ਼ ਵਿਭਾਗ ਦੀ ਗਲੋਬਲ ਵੀਜ਼ਾ ਵੇਟ ਟਾਈਮਸ ਵੈੱਬਸਾਈਟ ਤੇ ਡਾਟਾ ਨਵੀਂ ਦਿੱਲੀ ਚੇਨਈ ਕੋਲਕਾਤਾ ਮੁੰਬਈ ਅਤੇ ਹਦਰਾਬਾਦ ਵਰਗੇ ਪ੍ਰਮੁੱਖ ਭਾਰਤੀ ਸ਼ਹਿਰਾਂ ਤੇ ਵਿੱਚ ਵੀਜ਼ਾ ਮੁਲਾਕਾਤਾਂ ਸਮੇਂ ਵਿੱਚ ਮਹੱਤਵਪੂਰਨ ਬਦਲਾਅ ਦਿਖਾਉਂਦੇ ਨੇ ਨਵੀਂ ਦਿੱਲੀ ਦੇ ਵਿੱਚ ਐਫ ਐਮ ਅਤੇ ਜੇ ਵੀਜ਼ਾ ਲਈ ਉਡੀਕ ਤੋਂ 2 ਮਹੀਨੇ ਤੋਂ ਘਟਾ ਕੇ 1.3 ਕਰ ਦਿੱਤੀ ਗਈ ਹੈ। ਨਵੀਂ ਦਿੱਲੀ ਦੇ ਵਿੱਚ ਐਫ 1 ਐਮ 1 ਜੇ 1 ਸ਼੍ਰੇਣੀਆ ਲਈ ਉਡੀਕ ਸਮਾਂ ਕਾਫੀ ਘਟਾ ਦਿੱਤਾ ਗਿਆ ਅਤੇ ਆਉਣ ਵਾਲੇ ਆਖ਼ਤਮਿਕ ਸੈਸ਼ਨਾਂ ਦੀ ਯੋਜਨਾ ਬਣਾ ਰਹੇ ਵਿਦਿਆਰਥੀਆਂ ਲਈ ਇੱਕ ਵੱਡੀ ਰਾਹਤ ਹੈ। ਖਾਸ ਕਰਕੇ ਜਿਨ੍ਹਾਂ ਦੇ ਲਈ ਰਿਪੋਰਟਿੰਗ ਜਾਂ ਸਮਾ ਸਮਾਵਾ ਸਤ ਨਹੀਂ। ਯਾਨੀ ਕਿ ਦਿੱਲੀ ਦੇ ਵਿੱਚ ਬੀ 1 ਬੀ 2 ਵੀਜ਼ਾ ਪ੍ਰੋਸੈਸਿੰਗ ਦੇ ਸਮੇਂ ਵਿਪਦਲ ਦਿੱਤੇ ਗਏ ਨੇ। ਇਹਨਾਂ ਨੂੰ 6 ਤੋਂ ਘਟਾ ਕੇ 3 ਮਹੀਨੇ ਕਰ ਦਿੱਤਾ ਗਿਆ ਹੈ। ਇਹ ਤੇਜ਼ ਪ੍ਰਕਿਰਿਆ ਤੇ ਮੁਲਾਕਾਤ ਦੀ ਉਪਲਬਧਤਾ ਦੱਸਉਂਦਾ ਹੈ ਤੇ ਉਪਲਬਧਤਾ ਮੁਲਾਕਾਤਾਂ ਉਤਸਉਂਦਾ ਹੈ ਨਾਕੇ ਬਿਨੇ ਕਾਰ ਦੇ ਲਈ ਔਸਤ ਉਡੀਕ ਸਮਾਂ ਵੀਜ਼ਾ ਉਡੀਕ ਸਮੇਂ ਦੇ ਵਿੱਚ ਤਾਜ਼ਾ ਗਿਰਾਵਟ ਖਾਸ ਤੌਰ ਤੇ ਮਾਤਾ ਪੁਰਨਾ ਹੈ ਕਿਉਂਕਿ ਭਾਰਤ ਉਹ ਦੁਨੀਆ ਭਰ ਦੇ ਵਿੱਚ ਅਮਰੀਕੀ ਵੀਜ਼ਾ ਬਿਨਕਾਰ ਦੇ ਸਭ ਤੋਂ ਵੱਡੇ ਸੋਤਿਆਂ ਵਿੱਚੋਂ ਇੱਕ ਬਣਿਆ ਹੋਇਆ ਹੈ ਛੁੱਟ ਗਿਆ ਤੋਂ ਬਾਅਦ ਦੁਬਾਰਾ ਖੁੱਲਣ ਵਾਲੇ ਵਿਦਿਆਰਥੀ ਅਤੇ ਯੂਨੀਵਰਸਿਟੀਆਂ ਦੇ ਲਈ ਅਕਾਦਮਿਕ ਸਮਸਤ ਮਾਮਲੇ ਦੇ ਨੇੜੇ ਆਉਣ ਦੇ ਨਾਲ 15 ਦਿਨਾਂ ਤੌੜੀ ਇੱਕ ਸਮਾਂ ਆਖਰੀ ਮਿੰਟ ਦਿੱਤਾ ਤੁਹਾਨੂੰ ਆਸਾਨ ਬਣਾਉਂਦਾ ਹੈ ਕੁਝ ਸ਼ਹਿਰਾਂ ਦੇ ਵਿੱਚ ਟੂਰਿਸਟ ਵੀਜ਼ਾ ਉਡੀਕ ਸਮਾਂ ਲੰਮਾ ਰਹਿੰਦਾ ਹੈ ਖਾਸ ਕਰਕੇ B1 ਅਤੇ B2 ਵੀਜ਼ਾ ਦੇ ਲਈ ਮੁੰਬਈ ਦੇ ਵਿੱਚ ਅਗਲੀ ਉਪਲਬਧ ਮੁਲਾਕਾਤ ਅਜੇ 9.5 ਮਹੀਨੇ ਦੂਰ ਹੈ। ਹਦਯਾਬਾਦ ਦੇ ਵਿੱਚ ਠੀਕ ਸਮੇਂ 5 ਮਹੀਨੇ ਹੈ ਤੇ ਅੰਕੜੇ ਦੱਸਉਂਦੇ ਨੇ ਕਿ ਚਰੋਕੇ ਵਿਦਿਆਰਥੀ ਤੇ ਕਾਮਤੀਏ ਸ਼੍ਰੇਣੀਆਂ ਨੂੰ ਤਰਜੀ ਦਿੱਤੀ ਜਾ ਰਹੀ ਹੈ ਤੇ ਕੋਲਕਾਤਾ ਦੇ ਵਿੱਚ ਵਿਦਿਆਰਥੀ ਵੀਜ਼ਾ ਦਲੀ ਉਡੀਕ ਸਮੇਂ ਸਥਿਰ ਹੈ। ਅਮਰੀਕਾ ਜਾਣ ਵਾਲੇ ਭਾਰਤੀ ਵਿਦਿਆਰਥੀਆਂ ਲਈ ਖੁਸ਼ਖਬਰੀ ਹੈ ਅਮਰੀਕਾ ਵੀਜ਼ਾ ਦੇ ਲਈ ਉਡੀਕ ਸਮੇਂ ਦੇ ਵਿੱਚ ਕਾफी ਕਮੀ ਆਈ ਹੈ ਨਵੀਂ ਦਿੱਲੀ ਦੇ ਵਿੱਚ ਵਿਦਿਆਰਥੀ ਅਤੇ ਐਕਸਚੇਂਜ ਵੀਜ਼ਾ ਦੇ ਲਈ ਉਡੀਕ ਸਮੇਂ ਦੇ ਵਿੱਚ ਕਾफी ਕਮੀ ਆਈ ਹੈ ਅਮਰੀਕੀ ਵੀਜ਼ਾ ਦੇ ਲਈ ਲੰਬੇ ਸਮੇਂ ਤੋਂ ਠੀਕ ਕਰਨ ਤੋਂ ਪਰੇਸ਼ਾਨ ਭਾਰਤੀ ਵਿਦਿਆਰਥੀਆਂ ਲਈ ਇਹ ਖੁਸ਼ਖਬਰੀ ਹੈ ਕਿਉਂਕਿ ਅਮਰੀਕੀ ਵੀਜ਼ਾ ਦੇ ਲਈ ਉਡੀਕ ਸਮਾਂ ਹੁਣ ਕਟ ਗਿਆ ਹੈ ਖਾਸ ਕਰਕੇ ਨਵੀਂ ਦਿੱਲੀ ਦੇ ਵਿੱਚ ਬਹੁਤ ਸਾਰੇ ਵੀਜ਼ਾ ਦੇ ਲਈ ਸਮਾਂ ਅੱਧੇ ਤੋਂ ਵੱਧ ਘਟਾ ਦਿੱਤਾ ਗਿਆ ਹੈ ਇਹ ਅਜੇ ਸਮੇਂ ਦੇ ਵਿੱਚ ਆਇਆ ਜਦੋਂ ਵਿਦਿਆਰਥੀ ਅਤੇ ਕਾਰੋਬਾਰੀ ਯਾਤਰਾ ਦੀ ਮੰਗ ਜ਼ਿਆਦਾ ਹੈ ਇਸ ਨਾਲ ਵਿਦਿਆਰਥੀਆਂ ਨੂੰ ਆਪਣੇ ਅਕਾਦਮਿਕ ਸੈਸ਼ਨਰੀ ਯੋਜਨਾ ਬਣਾਉਣ ਦੇ ਵਿੱਚ ਰਾਹਤ ਮਿਲੇਗੀ ਅਮਰੀਕੀ ਨਿਦੇਸ਼ ਵਿਭਾਗ ਦੀ ਗਲੋਬਲ ਵੀਜ਼ਾ ਵੇਟ ਟਾਈਮਸ ਵੈੱਬਸਾਈਟ ਤੇ ਡਾਟਾ ਨਵੀਂ ਦਿੱਲੀ ਚੇਨਈ ਕੋਲਕਾਤਾ ਮੁੰਬਈ ਅਤੇ ਹਦਰਾਬਾਦ ਵਰਗੇ ਪ੍ਰਮੁੱਖ ਪੱਤੀ ਸ਼ਹਿਰਾਂ ਦੇ ਵਿੱਚ ਵੀਜ਼ਾ ਮੁਲਾਕਾਤਾ ਸਮੇਂ ਵਿੱਚ ਮਹੱਤਵਪੂਰਨ ਬਦਲਾਅ ਦਿਖਾਉਂਦੇ ਨੇ ਨਵੀਂ ਦਿੱਲੀ ਦੇ ਵਿੱਚ ਐਫ ਐਮ ਅਤੇ ਜੇ ਵੀਜ਼ਾ ਲਈ ਉਡੀਕ 2 ਮਹੀਨੇ ਤੋਂ ਘਟਾ ਕੇ 15 ਦਿਨ ਕਰ ਦਿੱਤੀ ਗਈ ਹੈ ਨਵੀਂ ਦਿੱਲੀ ਦੇ ਵਿੱਚ ਐਫ 1 ਐਮ 1 ਜੇ 1 ਸ਼੍ਰੇਨੀਆਂ ਲਈ ਉਡੀਕ ਸਮਾਂ ਕਾफी ਘਟਾ ਦਿੱਤਾ ਗਿਆ ਅਤੇ ਆਉਣ ਵਾਲੇ ਆਖ਼ਤਮਿਕ ਸੈਸ਼ਨਾਂ ਦੀ ਯੋਜਨਾ ਬਣਾ ਰਹੇ ਵਿਦਿਆਰਥੀਆਂ ਲਈ ਇੱਕ ਵੱਡੀ ਰਾਹਤ ਹੈ ਖਾਸ ਕਰਕੇ ਜਿਨ੍ਹਾਂ ਲਈ ਰਿਪੋਰਟਿੰਗ ਜਾਂ ਸਮਾਸੀਮਾਵਾ ਸਤ ਨੇ ਯਾਨਕਿ ਦਿੱਲੀ ਦੇ ਵਿੱਚ ਬੀ 1 ਬੀ 2 ਵੀਜ਼ਾ ਪ੍ਰੋਸੈਸਿੰਗ ਦੇ ਸਮੇਂ ਵਿਵਦਲ ਦਿੱਤੇ ਗਏ ਨੇ ਇਹਨਾਂ ਨੂੰ 6 ਤੋਂ ਘਟਾ ਕੇ 3 ਮਹੀਨੇ ਕਰ ਦਿੱਤਾ ਗਿਆ ਇਹ ਤੇਜ਼ ਵਰਕੀਟ ਤੇ ਮੁਲਾਕਾਤ ਦੀ ਉਪਲਬਧਤਾ ਦੱਸਉਂਦਾ ਹੈ ਤੇ ਉਪਲਬਧਤਾ ਮੁਲਾਕਾਤਾਂ ਉਦੋਂ ਦੱਸਉਂਦਾ ਹੈ 나ਕੇ ਬਿਨੇ ਕਾਰ ਦੇ ਲਈ ਔਸਤ ਉਡੀਕ ਸਮਾਂ ਵਿਜ਼ਾ ਦੇ ਸਮੇਂ ਦੇ ਵਿੱਚ ਤਾਜ਼ਾ ਕਿਰਾਵਾ ਖਾਸ ਦੋਤੇ ਮਹੱਤਵਪੂਰਨ ਹੈ ਕਿਉਂਕਿ ਭਾਰਤ ਦੁਨੀਆ ਭਰ ਦੇ ਵਿੱਚ ਅਮਰੀਕੀ ਵੀਜ਼ਾ ਬਿਨੇ ਕਾਰ ਤੇ ਸਭ ਤੋਂ ਵੱਡੇ ਸੌਤਾ ਵਿੱਚੋਂ ਇੱਕ ਬਣਿਆ ਹੋਇਆ ਹੈ ਛੁੱਟੀਆਂ ਤੋਂ ਬਾਅਦ ਦੁਬਾਰਾ ਖੁੱਲਣ ਵਾਲੇ ਵਿਦਿਆਰਥੀ ਅਤੇ ਯੂਨੀਵਰਸਿਟੀਆਂ ਦੇ ਲਈ ਅਕਾਦਮਿਕ ਸਮਸਮਾ ਦੇ ਨੇੜੇ ਆਉਣ ਦੇ ਨਾਲ 15 ਦਿਨਾਂ ਦਾ ਉਡੀਕ ਸਮਾਂ ਆਖਰੀ ਮਿੰਟ ਤੱਕ ਯਾਤ ਨੂੰ ਆਸਾਨ ਬਣਾਉਂਦਾ ਹੈ